ਸਦਾ ਅਕਲ ਲਿਵ ਰਹੈ ਕਰਨ ਸਿਉ ਇੱਛਾ ਚਾਰੈ। ਦ੍ਰਿਮ ਸਪੂਰ ਜਿਉ ਨਿਵੈ ਖਵੈ ਕਸ ਬਿਮਲ ਵਿਚਾਰੈ। ਇਹ ਤਤ ਜਾਣਿਓ ਸਰਬਗਤ ਅਲਖ ਵਿਡਾਣੀ। ਸਹਿਜ ਪਾਏ ਸੰਚਿਓ ਕਿਰਨ ਅੰਮ੍ਰਿਤ ਕਲ ਬਾਣੀ। ਗੁਰ ਗਮ ਪ੍ਰਮਾਣ ਤੈ ਪਾਇਓ ਸਤ ਸੰਤੋਖ ਗ੍ਰਹਿ ਲਿਓ। ਹਰ ਪਰਸਿਓ ਕਲ ਸਮੁਲਵੈ ਜਨ ਦਰਸ਼ਨ ਲਹਿਣੇ ਪਿਓ। ਹਰ ਪਰਸਿਓ ਕਲ ਸਮੁਲਵੈ ਜਨ ਦਰਸ਼ਨ ਲਹਿਣੇ ਪਿਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ ਜ਼ਾਹਰ ਹਜੂਰ ਹਾਜ਼ਰ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਜਿੱਥੇ ਧੰਨ ਧੰਨ Baba Hanuman Singh ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਕਰੀਬਨ ਢਾਈ ਵਜੇ ਪ੍ਰਕਾਸ਼ਮਾਨ ਹੁੰਦੇ ਨੇ। ਪ੍ਰਕਾਸ਼ਮਾਨ ਹੁੰਦਿਆਂ ਸਾਹਿਬ ਜੋ ਕੁੱਲ ਲੁਕਾਈ ਹਿਤ ਮੁੱਖਵਾਕ ਫਰਮਾਨ ਹੁਕਮ ਤਾਕੀਦ ਬਖਸ਼ਦੇ ਨੇ, ਉਹ ਅੱਜ ਦਾ ਜੋ ਮੁੱਖ ਵਾਕ ਪਾਤਸ਼ਾਹ ਨੇ ਬਖਸ਼ਿਆ ਹੈ, ਉਹ ਬਿਲਾਵਲ ਰਾਗ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤੀਜੇ ਸਰੂਪ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਅੱਠ ਸੌ ਤਰਵੰਜਾ ਅਤੇ ਅੱਠ ਸੌ ਚੁਰੰਜਾ ਦੇ ਉੱਤੇ ਸੁਭਾਇਮਾਨ ਹੈ। ਵਾਰਾਂ ਦੇ ਵਿੱਚ ਸ਼ਬਦ ਸ਼ਲੋਕ ਦੀ ਪ੍ਰਾਰੰਭਤਾ ਮਹਾਰਾਜ ਕਰਦੇ ਨੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਮਹਾਰਾਜ ਕਹਿੰਦੇ ਨੇ ਇਹ ਜਗ ਨਾ ਜੀ ਜਲ ਰਿਹਾ ਹੈ, ਮਹਾਰਾਜ ਕਹਿੰਦੇ ਇਸ ਨੂੰ ਬਚਾ ਲੈ, ਆਪਣੀ ਕਿਰਪਾ ਕਰਕੇ ਇਸ ਨੂੰ ਬਚਾ ਲੈ। ਹੁਣ ਜੇ ਆਪਾਂ ਇਸ ਵੱਲ ਮਾੜਾ ਜਿਹਾ ਧਿਆਨ ਦਈਏ, ਸਾਨੂੰ ਤਾਂ ਕਿਤੇ ਜੱਗ ਜਲਦਾ ਨਜ਼ਰ ਨਹੀਂ ਆਉਂਦਾ। ਪਾਤਸ਼ਾਹ ਕਿਹੜੇ ਜਲਣ ਦੀ ਗੱਲ ਕਰ ਰਹੇ ਨੇ?
ਇਸ ਵਕਤ ਜਿਸ ਅੱਗ ਦੇ ਵਿੱਚ ਆਪਾਂ ਜਲ ਰਹੇ ਹਾਂ ਨਾ, ਉਹ ਆਪਾਂ ਨੂੰ ਮਹਿਸੂਸ ਨਹੀਂ ਹੋ ਰਹੀ। ਆਪਾਂ ਉਸ ਦੇ ਆਦੀ ਹੋ ਚੁੱਕੇ ਹਾਂ, ਆਪਾਂ ਅਜਿਹੇ ਗਲਤਾਨ ਹੋਏ ਹੋਏ ਹਾਂ, ਇਸੇ ਨੂੰ ਅਸੀਂ ਜ਼ਿੰਦਗੀ ਸਮਝ ਲਿਆ। ਲੇਕਿਨ ਸਾਹਿਬ ਸੱਚੇ ਪਾਤਸ਼ਾਹ ਜਾਣਦੇ ਨੇ ਕਿ ਅਸੀਂ ਇਸ ਅੱਗ ਦੇ ਵਿੱਚ ਜਲਦਿਆਂ ਹੋਇਆਂ, ਇਸ ਅੱਗ ਦੇ ਵਿੱਚ ਖੱਚਤ ਹੁੰਦਿਆਂ ਆਪਣਾ ਜੀਵਨ ਬਰਬਾਦ ਕਰ ਰਹੇ ਹਾਂ। ਜਿਸ ਕਾਰਨ ਅਸੀਂ ਇਸ ਜਹਾਨ ਤੇ ਆਏ ਸੀ ਉਹ ਅਕਿਅਤ ਹੋ ਰਿਹਾ ਹੈ, ਉਹ ਸਕਾਰਥ ਨਹੀਂ ਹੋ ਰਿਹਾ। ਤੇ ਇਸੇ ਕਾਰਨ ਪਾਤਸ਼ਾਹ ਕਹਿੰਦੇ ਨੇ, ਸਾਡੇ ਲਈ ਅਰਜ਼ੋਈ ਕਰਦੇ ਨੇ ਪਾਤਸ਼ਾਹ ਕਿ ਹੇ ਦਾਤਾਰ ਪਾਤਸ਼ਾਹ, ਇਹ ਜੋ ਜੀਵ ਜਲ ਰਹੇ ਨੇ ਇਹਨਾਂ ਨੂੰ ਰੱਖ ਲੈ, ਇਹਨਾਂ ਨੂੰ ਬਚਾ ਲੈ। ਅਸੀਂ ਮਾਇਆ ਦੀ ਅੱਗ ਦੇ ਵਿੱਚ ਜਲ ਰਹੇ ਹਾਂ, ਅੰਨ੍ਹੇ ਖੂਹ ਦੇ ਵਿੱਚ ਅੰਦਰ ਦੇ ਅੰਦਰ ਚਿੱਕੜ ਦੇ ਵਿੱਚ ਧੱਸਦੇ ਜਾ ਰਹੇ ਹਾਂ। ਜਿਵੇਂ ਨਿਤ ਆਪਾਂ ਰਹਿਰਾਸ ਵਿੱਚ ਪੜ੍ਹਦੇ ਹਾਂ, ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਮਹਾਰਾਜ ਕਹਿੰਦੇ ਨੇ ਚਿੱਕੜ ਦੇ ਵਿੱਚ ਸਾਡਾ ਪੈਰ ਅੱਗੇ ਨਹੀਂ ਜਾ ਰਿਹਾ, ਨੀਚੇ ਤੋਂ ਨੀਚੇ ਧੱਸਦਾ ਡੁੱਬਦਾ ਜਾ ਰਿਹਾ ਹੈ। ਭਾਵ ਅਸੀਂ ਹੋਰ ਤੋਂ ਹੋਰ ਵੱਧ ਤੋਂ ਵੱਧ ਮਾਇਆ ਦੇ ਚੱਕਰ ਦੇ ਵਿੱਚ ਗਲਤਾਨ ਹੁੰਦੇ ਜਾਂਦੇ ਹਾਂ। ਇਹ ਸਾਡਾ ਜੋ ਚਿੱਕੜ ਹੈ ਇਹ ਸਾਨੂੰ ਡੁਬੋ ਰਿਹਾ ਹੈ ਔਰ ਇਹਦਾ ਜੋ ਪ੍ਰਭਾਵ ਅੱਗ ਹੈ, ਅੱਗ ਵਰਗਾ, ਉਹ ਸਾਨੂੰ ਨਿੱਤਾ ਪ੍ਰਤੀ ਜਲਾ ਰਿਹਾ ਹੈ। ਸੋ ਪਾਤਸ਼ਾਹ ਇਸ ਦੀ ਅਰਦਾਸ ਸਾਡੇ ਲਈ ਕਰਦੇ ਨੇ ਕਿ ਇਸ ਜਗਤ ਨੂੰ ਬਚਾਓ ਪਾਤਸ਼ਾਹ। ਜਿਤ ਦੁਆਰੇ ਉਬਰੈ ਤਿੱਥੈ ਲੇਹੁ ਉਬਾਰ। ਮਹਾਰਾਜ ਕਹਿੰਦੇ ਨੇ ਜਿਸ ਵੀ ਤਰੀਕੇ ਦੇ ਨਾਲ ਇਹ ਬਚ ਸਕੇ, ਇਸ ਨੂੰ ਬਚਾਇਆ ਜਾਏ, ਇਸ ਦੀ ਰੱਖਿਆ ਕੀਤੀ ਜਾਏ, ਇਸ ਦੀ ਸੁਰੱਖਿਆ ਕੀਤੀ ਜਾਏ ਜਿਸ ਵੀ ਤਰੀਕੇ ਦੇ ਨਾਲ। ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ। ਹੁਣ ਮਹਾਰਾਜ ਕਹਿੰਦੇ ਨੇ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਸੁੱਖ ਦੇ ਦਰਸ਼ਨ ਕਰਾਏ ਨੇ ਸਾਨੂੰ, ਇੱਕ ਸੁੱਖ ਦਾ ਸਾਹ ਸਾਨੂੰ ਆਇਆ ਹੈ, ਉਹ ਮਹਾਰਾਜ ਨੇ ਸਾਨੂੰ ਸ਼ਬਦ ਦੀ ਵਿਚਾਰ ਬਖਸ਼ੀ ਹੈ, ਉਸ ਸੱਚੇ ਦੇ ਸ਼ਬਦ ਦੀ ਵਿਚਾਰ ਬਖਸ਼ੀ ਹੈ, ਜਿਸ ਦੀ ਕਿਰਨ ਦੇ ਰਾਹੀਂ ਜੋ ਸਾਨੂੰ ਇੱਕ ਉਮੀਦ ਦੀ ਕਿਰਨ ਨਜ਼ਰ ਆਈ ਹੈ ਉਸ ਸ਼ਬਦ ਦੀ ਵਿਚਾਰ ਵਿੱਚੋਂ, ਉਹ ਬਖਸ਼ਿਸ਼ ਦਾਤਾ ਨੇ ਕੀਤੀ ਹੈ। ਨਾਨਕ ਅਵਰ ਨ ਸੁਝਈ ਹਰ ਬਿਨ ਬਖਸ਼ਣਹਾਰ। ਮਹਾਰਾਜ ਕਹਿੰਦੇ ਨੇ ਹੋਰ ਕਿਸੇ ਦਾ ਥਾਂ ਨਹੀਂ ਪਾਇਆ ਜਾ ਸਕਦਾ ਬਿਨਾਂ ਪਰਮੇਸ਼ਰ ਅਕਾਲ ਪੁਰਖ ਦੀ ਬਖਸ਼ਿਸ਼ ਤੋਂ। ਜੇ ਉਹ ਬਖਸ਼ ਦੇ, ਜੇ ਉਹ ਕਿਰਪਾ ਕਰਦੇ, ਤਾਂ ਹੀ ਇਸ ਤੋਂ ਬਚਿਆ ਜਾ ਸਕਦਾ ਹੈ, ਤਾਂ ਹੀ ਛੁਟਕਾਰਾ ਹੋ ਸਕਦਾ ਹੈ। ਹੋਰ ਕੋਈ ਸੂਝ, ਹੋਰ ਕਿਸੇ ਦਾ ਆਸਰਾ, ਹੋਰ ਕੋਈ ਨਜ਼ਰ ਕੁਛ ਨਹੀਂ ਆ ਰਿਹਾ। ਹੋਰ ਇਤਨਾ ਬਲਵਾਨ, ਇਤਨਾ ਬਖਸ਼ਿਸ਼ ਬਖਸ਼ਣਹਾਰ ਹੋਰ ਕੋਈ ਹੈ ਨਹੀਂ ਜੋ ਇਸ ਅੱਗ ਵਿੱਚੋਂ ਬਚਾ ਲਏ। ਮਹੱਲੇ ਦਾ ਉਚਾਰਨ ਪਾਤਸ਼ਾਹ ਕਰਦੇ ਨੇ। ਪਾਤਸ਼ਾਹ ਕਹਿੰਦੇ, ਹਉਮੈ ਮਾਇਆ ਮੋਹਣੀ ਦੂਜੈ ਲੱਗੈ ਜਾਏ। ਕਹਿੰਦੇ ਹੁਣ ਇਹ ਜਿਹੜਾ ਅੱਗ ਸੀ, ਇਸ ਦਾ ਵਰਣਨ ਕਰਨ ਲੱਗੇ ਨੇ ਪਾਤਸ਼ਾਹ ਵੀ ਇਹ ਅੱਗ ਕਿਹੋ ਜਿਹੀ ਹੈ, ਕੀ ਹੈ ਔਰ ਕੀ ਕਰ ਰਹੀ ਹੈ। ਮਹਾਰਾਜ ਸ਼ੁਰੂਆਤ ਕਰਦੇ ਨੇ, ਕਹਿੰਦੇ ਜਿਹੜੀ ਹਉਮੈ ਮਾਇਆ ਮੋਹਣੀ, ਮਾਇਆ ਜਿਹੜੀ ਹੈ ਉਹਨੇ ਆਪਣਾ ਮੋਹ ਦਾ ਪਸਾਰਾ ਕਰਕੇ ਹਉਮੈ ਦਾ ਜਨਮ ਦੇ ਦੇ ਦਿੱਤਾ ਇਨਸਾਨ ਦੇ ਵਿੱਚ। ਹਉਮੈ ਅਰ ਹਉਮੈ, ਮੋਹ ਅਤੇ ਮਾਇਆ ਇਹ ਇੱਕ ਦੂਜੇ ਦੇ ਪੂਰਕ ਬਣ ਗਏ। ਮਾਇਆ ਦੇ ਕਾਰਨ ਮੋਹ ਪੈਦਾ ਹੋਇਆ, ਮੋਹ ਦੇ ਕਾਰਨ ਹਉਮੈ ਇਕੱਤਰ ਹੋ ਗਈ ਸਾਡੇ ਅੰਦਰ, ਦੂਜੇ ਲੱਗੇ ਜਾਏ। ਇਸ ਦੇ ਨਾਲ ਕੀ ਹੋਇਆ, ਜਿਸ ਜਿਹੜਾ ਅਸਲ ਰਾਹ ਸੀ ਉਸ ਨੂੰ ਛੱਡ ਕੇ ਅਸੀਂ ਦੂਸਰੇ ਰਾਹ ਦੇ ਉੱਤੇ ਪੈ ਗਏ। ਅਸੀਂ ਪਦਾਰਥਵਾਦ ਮਾਇਆ ਦੇ ਰਾਹ ਦੇ ਉੱਤੇ ਪੈ ਗਏ, ਜਦ ਕਿ ਅਸੀਂ ਪ੍ਰਭੂ ਪਰਮੇਸ਼ਰ ਦੇ ਰਾਹ ਦੇ ਉੱਤੇ ਤੁਰਨਾ ਸੀ। ਉਹ ਰਾਹ ਸਾਨੂੰ ਅਸੀਂ ਛੱਡ ਦਿੱਤਾ ਅਤੇ ਮਾਇਆ ਦੇ ਵਿੱਚ ਗਲਤਾਨ ਹੁੰਦੇ ਗਏ। ਹੁਣ ਮਹਾਰਾਜ ਕੀ ਕਹਿੰਦੇ ਨੇ ਅੱਗੇ? ਨਾ ਇਹ ਮਾਰੀ ਨਾ ਮਰੈ, ਨਾ ਇਹ ਹੱਟ ਵਿਕਾਏ। ਮਹਾਰਾਜ ਕਹਿੰਦੇ ਹੁਣ ਇਹ ਜਿਹੜੀ ਹਉਮੈ ਹੈ ਨਾ ਔਰ ਮੋਹ ਹੈ ਇਸ ਮਾਇਆ ਦਾ, ਇਹ ਮਾਰੀ ਨਹੀਂ ਜਾ ਸਕਦੀ, ਬਲ ਦੇ ਨਾਲ ਨਹੀਂ ਇਹ ਮਰਦੀ, ਇਹ ਤਸ਼ੱਦਦ ਐਫਰਟਸ ਦੇ ਨਾਲ ਇਹ ਨਹੀਂ ਮਰਨ ਵਾਲੀ ਚੀਜ਼। ਨਾ ਇਹ ਮਰੈ, ਇਹ ਆਪਣੇ ਆਪ ਵੀ ਨਹੀਂ ਮਰਦੀ। ਇਹ ਜਿਹੜੀ ਹਉਮੈ ਹੈ, ਇਹ ਮਾਇਆ ਦਾ ਮੋਹ ਹੈ ਜੋ, ਇਹ ਨਾ ਤਾਂ ਆਪ ਮਰਦੀ ਹੈ, ਨਾ ਕੋਈ ਇਸ ਨੂੰ ਆਪਣੇ ਬਲ ਦੇ ਨਾਲ ਮਾਰ ਸਕਦਾ ਹੈ। ਔਰ ਤੀਸਰੀ ਗੱਲ, ਨਾ ਇਹ ਹੱਟ ਵਿਕਾਏ। ਇਸ ਤੋਂ ਛੁਟਕਾਰਾ ਪਾਉਣਾ ਨਾ, ਕਿਸੇ ਚੀਜ਼ ਤੋਂ ਛੁਟਕਾਰਾ ਪਾਉਣਾ ਹੋਵੇ, ਜਾਂ ਤਾਂ ਆਪਾਂ ਉਸ ਨੂੰ ਮਾਰ ਦਈਏ ਜਾਂ ਮਰਵਾ ਦਈਏ ਜਾਂ ਉਹ ਆਪ ਮਰ ਜਾਏ। ਔਰ ਤੀਸਰਾ ਕੀ ਹੁੰਦਾ, ਉਹ ਤੋਂ ਆਪਾਂ ਖਹਿੜਾ ਛੁਡਾਉਣ ਲਈ ਉਹਨੂੰ ਵੇਚ ਦਿੰਦੇ ਆ। ਜਦੋਂ ਚੀਜ਼ ਵੇਚੀ ਜਾਏ, ਉਸ ਦੇ ਉੱਤੇ ਸਾਡਾ ਹੱਕ ਨਹੀਂ ਨਾ ਰਹਿ ਜਾਂਦਾ। ਇਸੇ ਤਰੀਕੇ ਦੇ ਨਾਲ ਮਹਾਰਾਜ ਵਰਣਨ ਕਰਦੇ ਨੇ। ਮਹਾਰਾਜ ਕਹਿੰਦੇ ਨੇ ਇਹ ਚੀਜ਼ ਹੀ ਐਸੀ ਹੈ, ਹਉਮੈ ਤੇ ਮਾਇਆ ਦਾ ਮੋਹ, ਕਿ ਨਾ ਤਾਂ ਇਹ ਆਪ ਮਰਦੀ ਹੈ, ਨਾ ਇਸ ਨੂੰ ਅਸੀਂ ਬਲ ਦੇ ਨਾਲ ਮਾਰ ਸਕਦੇ ਹਾਂ ਔਰ ਨਾ ਹੀ ਇਹ ਵੇਚ ਸਕਦੇ ਹਾਂ। ਇਹ ਐਸੀ ਗੁੰਝਲਦਾਰ ਚੀਜ਼ ਹੈ। ਮਹਾਰਾਜ ਕਹਿੰਦੇ ਫਿਰ ਇਹਦਾ ਹੱਲ ਕੀ ਹੋਏਗਾ? ਗੁਰ ਕੇ ਸ਼ਬਦ ਪਰਜਾਲੀਐ ਤਾਂ ਇਹ ਵਿੱਚੋਂ ਜਾਏ। ਮਹਾਰਾਜ ਕਹਿੰਦੇ ਨੇ ਗੁਰ ਕੈ ਸ਼ਬਦ, ਜਦੋਂ ਗੁਰੂ ਦੇ ਸ਼ਬਦ ਦੇ ਨਾਲ ਇਸ ਦਾ ਖਾਤਮਾ ਹੋਣਾ ਨਿਯਤ ਹੈ। ਪਰਜਾਲੀਏ ਭਾਵ ਚੰਗੀ ਤਰ੍ਹਾਂ ਇਹ ਸੜ ਜਾਂਦੀ ਹੈ, ਬਲ ਜਾਂਦੀ ਹੈ, ਇਹ ਸਵਾਹ ਹੋ ਜਾਂਦੀ ਹੈ। ਮਹਾਰਾਜ ਨੇ ਪਰਜਾਲੀਏ ਲਫ਼ਜ਼ ਵਰਤਿਆ ਹੈ। ਪਰਜਾਲੀਏ ਤੋਂ ਭਾਵ ਜੇ ਅਸੀਂ ਮਾਰ ਦਈਏ ਤਾਂ ਵੀ ਅਵਸ਼ੇਸ਼ ਬਚ ਜਾਂਦੇ ਨੇ, ਜਦੋਂ ਜਾਲ ਦਈਏ ਨਾ ਫਿਰ ਤਾਂ ਉਸ ਉਹ ਤਬਦੀਲ ਹੀ ਹੋ ਜਾਂਦੀ ਹੈ ਚੀਜ਼, ਉਹ ਸਵਾਹ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਉਸ ਦਾ ਵਜੂਦ ਹੀ ਖਤਮ ਹੋ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਜਦੋਂ ਸ਼ਬਦ ਦਾ ਵਰਤਾਰਾ ਵਰਤਦਾ ਹੈ, ਜਦੋਂ ਮਹਾਰਾਜ ਸ਼ਬਦ ਦੀ ਕਿਰਪਾ ਕਰਦੇ ਨੇ ਸਾਡੇ ਤੇ, ਤਾਂ ਇਹ ਜੋ ਹਉਮੈ ਹੈ ਔਰ ਮਾਇਆ ਦਾ ਮੋਹ ਹੈ, ਇਹ ਵਿੱਚੋਂ ਸੜ ਜਾਂਦੀ ਹੈ, ਬਲ ਜਾਂਦੀ ਹੈ, ਖਤਮ ਹੀ ਹੋ ਜਾਂਦੀ ਹੈ। ਭਾਵ ਜਾਂ ਇਹ ਕਹਿ ਲਈਏ ਇਸ ਦੇ ਉੱਤੇ ਚੰਗੀ ਤਰ੍ਹਾਂ ਕਾਬੂ ਪਾਇਆ ਜਾ ਸਕਦਾ ਹੈ। ਹੁਣ ਜਦੋਂ ਤੱਕ ਇਹ ਸਾਨੂੰ ਪ੍ਰਭਾਵਿਤ ਕਰ ਰਹੀ ਸੀ, ਸਾਡੇ ਤੇ ਹੁਕਮਰਾਨ ਹੋਏ ਹੋਏ ਸੀ, ਹੁਣ ਅਸੀਂ ਇਸ ਦੇ ਉੱਤੇ ਹੁਕਮਰਾਨ ਹੋ ਹੋ ਚੱਲੇ ਆ। ਤਨ ਮਨ ਹੋਵੇ ਉਜਲਾ, ਨਾਮ ਵਸੈ ਮਨ ਆਏ। ਹੁਣ ਮਹਾਰਾਜ ਕਹਿੰਦੇ ਅਗਲਾ ਕਹਾਣੀ ਕੀ ਬਣਦੀ ਹੈ? ਮਹਾਰਾਜ ਕਹਿੰਦੇ ਮਨ ਤੇ ਤਨ ਦੋਵੇਂ ਚੀਜ਼ਾਂ ਉਜਵਲੀਆਂ ਹੋ ਜਾਂਦੀਆਂ ਨੇ, ਪਵਿੱਤਰ ਹੋ ਜਾਂਦੀਆਂ ਨੇ, ਸਾਫ਼ ਹੋ ਜਾਂਦੀਆਂ ਨੇ, ਸ਼ੁੱਧ ਹੋ ਜਾਂਦੀਆਂ ਨੇ। ਮਨ ਜੋ ਭਟਕਦਾ ਫਿਰਦਾ ਸੀ ਉਹ ਸ਼ਾਂਤ ਹੋ ਜਾਂਦਾ ਹੈ। ਤਨ ਜੋ ਕਰੂਪ ਹੋਇਆ ਫਿਰਦਾ ਸੀ, ਤਨ ਜੋ ਮਾਇਆ ਦੇ ਵਿੱਚ ਗਲਤਾਨ ਹੋਣ ਕਾਰਨ ਆਪਣਾ ਰੂਪ ਹੀ ਗਵਾ ਬੈਠਿਆ ਸੀ, ਆਪਣਾ ਸੁਹੱਪਣ ਵੀ ਗਵਾ ਬੈਠਿਆ ਸੀ, ਉਹ ਵੀ ਸਾਫ਼ ਸੁਥਰਾ ਤੇ ਸੋਹਣਾ ਹੋ ਜਾਂਦਾ ਹੈ। ਨਾਮ ਵਸੈ ਮਨ ਆਏ। ਕਿਉਂ? ਕਿਉਂਕਿ ਮਨ ਦੇ ਵਿੱਚ ਨਾਮ ਦਾ ਵਾਸਾ ਹੋ ਗਿਆ, ਮਨ ਵਿੱਚ ਨਾਮ ਦਾ ਵਾਸਾ ਹੋਇਆ। ਮਨ ਤੋਂ ਹੀ ਸਾਰੀਆਂ ਚੀਜ਼ਾਂ ਡਰਾਈਵ ਹੋਣੀਆਂ। ਜਦੋਂ ਮਨ ਦੇ ਵਿੱਚ ਨਾਮ ਦਾ ਵਾਸਾ ਹੋ ਗਿਆ, ਮਾਇਆ ਦਾ ਵਾਸਾ ਹਟ ਗਿਆ, ਛੁੱਟ ਗਿਆ, ਟੁੱਟ ਗਿਆ, ਤਾਂ ਉਸ ਦੇ ਉੱਤੇ ਨਾਮ ਦਾ ਪ੍ਰਭਾਵ ਪਿਆ। ਨਾਮ ਦੇ ਰੰਗ ਦੇ ਵਿੱਚ ਮਨ ਰੰਗਿਆ ਗਿਆ ਔਰ ਮਨ ਨੇ ਸਾਰਾ ਤਨ ਨੂੰ ਰੰਗਤ ਉਸ ਨਾਮ ਦੀ ਦੇ ਦਿੱਤੀ, ਜਿਸ ਕਾਰਨ ਤਨ ਅਤੇ ਮਨ ਸਾਫ਼, ਸ਼ੁੱਧ ਤੇ ਪਵਿੱਤਰ ਹੋ ਗਿਆ। ਨਾਨਕ ਮਾਇਆ ਕਾ ਮਾਰਨ ਸ਼ਬਦ ਹੈ, ਗੁਰਮੁਖ ਪਾਇਆ ਜਾਏ। ਹੁਣ ਮਹਾਰਾਜ ਕਹਿੰਦੇ ਨੇ ਮਾਇਆ ਕਾ ਮਾਰਨ। ਦੇਖੋ ਜਿੱਥੇ ਮਾਰਨ ਸ਼ਬਦ ਆਇਆ ਹੈ ਨਾ, ਉੱਥੇ ਕਈ ਜਗ੍ਹਾ ਇਸ ਦਾ ਜੋ ਆਪਾਂ ਅਰਥ ਲਵਾਂਗੇ ਨਾ, ਤਾਂ ਉਸ ਤੇ ਕਾਬੂ ਪਾਉਣਾ ਹੋਏਗਾ। ਹੁਣ ਜਦੋਂ ਅਸੀਂ ਇਹ ਕਹਿੰਦੇ ਆ ਕਿ ਅਸੀਂ ਗੁਰੂ ਦੇ ਅੱਗੇ, ਗੁਰ ਆਗੇ ਮਰ ਚੱਲੀਏ, ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਅਸੀਂ ਆਪਣੇ ਸਾਹ ਮੁਕਾ ਕੇ ਬੈਠ ਜਾਣਾ ਪਾਤਸ਼ਾਹ ਅੱਗੇ। ਨਹੀਂ, ਅਸੀਂ ਆਪਣੇ ਆਪ ਨੂੰ ਪਾਤਸ਼ਾਹ ਦੇ ਅਧੀਨ ਕਰ ਲੈਣਾ ਹੈ, ਪਾਤਸ਼ਾਹ ਦੇ ਹੁਕਮ ਦੇ ਅਧੀਨ ਕਰ ਲੈਣਾ ਹੈ। ਇਹ ਇਸ ਦਾ ਅਸਲ ਭਾਵ ਹੈ। ਸੋ ਮਹਾਰਾਜ ਹੁਣ ਕੀ ਕਹਿੰਦੇ ਨੇ, ਮਾਇਆ ਕਾ ਮਾਰਨ ਸ਼ਬਦ ਹੈ। ਮਾਇਆ ਨੂੰ ਕਾਬੂ ਕਰਨਾ ਨਾ, ਜੇ ਜੇ ਮਾਇਆ ਨੂੰ ਮਾਰਨਾ ਭਾਵ ਉਸ ਦੇ ਉੱਤੇ ਕਾਬੂ ਪਾਉਣਾ। ਮਾਇਆ ਵੀ ਇੱਕ ਸ਼ਕਤੀ ਹੈ, ਇਸ ਨੂੰ ਜੇ ਕਾਬੂ ਪਾਉਣਾ ਨਾ, ਹੁਣ ਤੱਕ ਮਾਇਆ ਨੇ ਸਾਨੂੰ ਆਪਣੇ ਅਧੀਨ ਕੀਤਾ ਹੋਇਆ ਹੈ। ਮਾਇਆ ਜਿਸ ਹਿਸਾਬ ਨਾਲ ਚਲਾਉਣਾ ਸਾਨੂੰ ਚਾਹੁੰਦੀ ਹੈ, ਉਸ ਹਿਸਾਬ ਨਾਲ ਅਸੀਂ ਚੱਲਦੇ ਹਾਂ, ਕਿਉਂਕਿ ਮਨ ਹੈ ਜਿਹੜਾ ਮਾਇਆ ਦੇ ਵਿੱਚ ਖਚਤ ਹੋ ਗਿਆ, ਮਨ ਮਾਇਆ ਦੇ ਅਧੀਨ ਹੋਇਆ, ਮਨ ਮਾਇਆ ਦੇ ਪ੍ਰਭਾਵ ਹੇਠ ਆਇਆ ਔਰ ਮਨ ਨੇ ਸਾਨੂੰ ਆਪਣੇ ਪ੍ਰਭਾਵ ਹੇਠ ਕਰ ਲਿਆ। ਤੀਜੇ ਥਾਂ ਅਸੀਂ ਪ੍ਰਭਾਵਿਤ ਹੋਏ ਹੋਏ ਹਾਂ, ਅਲਟੀਮੇਟਲੀ ਸਾਡੇ ਤੇ ਪ੍ਰਭਾਵ ਮਾਇਆ ਦਾ ਪਿਆ ਹੋਇਆ। ਹੁਣ ਉਲਟਾ ਕੇ ਅਸੀਂ ਮਾਇਆ ਦੇ ਉੱਪਰ ਕਾਬੂ ਪਾਉਣਾ ਹੈ, ਭਾਵ ਜਿੱਥੇ ਜਦੋਂ ਜਿਵੇਂ ਅਸੀਂ ਚਾਹੀਏ ਇਸ ਮਾਇਆ ਨੂੰ ਵਰਤ ਲਈਏ, ਨਾ ਕਿ ਇਹ ਮਾਇਆ ਸਾਨੂੰ ਵਰਤੇ। ਜਦੋਂ ਇਹ ਮਾਇਆ ਸਾਨੂੰ ਵਰਤਦੀ ਹੈ ਤਾਂ ਅਸੀਂ ਕੁਕਰਮਾਂ 'ਚ ਪੈਂਦੇ ਹਾਂ। ਜਦੋਂ ਅਸੀਂ ਮਾਇਆ ਨੂੰ ਵਰਤਾਂਗੇ, ਭਾਵ ਗੁਰਮਤ ਦੇ ਮੁਤਾਬਿਕ, ਮਨ ਮਤ ਨਹੀਂ, ਗੁਰਮਤ ਦੇ ਮੁਤਾਬਿਕ ਮਾਇਆ ਨੂੰ ਵਰਤਿਆ ਜਾਏਗਾ, ਤਾਂ ਇਹ ਮਾਇਆ ਸਕਾਰਤ ਹੋਏਗੀ, ਪਹਿਲੀ ਗੱਲ। ਦੂਜੀ ਗੱਲ ਸੁਕਰਮ ਹੋਣਗੇ ਔਰ ਤੀਸਰੀ ਗੱਲ ਪਰਉਪਕਾਰ ਹੋਏਗਾ। ਇਹ ਤਿੰਨ ਇਸ ਦੇ ਅਲਾਮਤਾਂ ਸਾਡੇ ਪੱਲੇ ਝੋਲੀ ਪੈਣਗੀਆਂ। ਸੋ ਮਾਇਆ ਮਹਾਰਾਜ ਕਹਿੰਦੇ ਨੇ ਜੇ ਇਸ ਨੂੰ ਕਾਬੂ ਕਰਨਾ ਹੈ, ਜੇ ਇਸ ਨੂੰ ਭਾਵ ਮਾਰਨਾ ਹੈ, ਤਾਂ ਇੱਕੋ ਇੱਕ ਰਸਤਾ ਹੈ, ਉਹ ਹੈ ਸ਼ਬਦ। ਨਾਨਕ ਮਾਇਆ ਕਾ ਮਾਰਨ ਸ਼ਬਦ ਹੈ, ਗੁਰਮੁਖ ਪਾਇਆ ਜਾਏ। ਲੇਕਿਨ ਇਹ ਸ਼ਬਦ ਕਿਹਨੂੰ ਮਿਲੇਗਾ? ਸ਼ਬਦ ਅਸੀਂ ਵੀ ਪੜ੍ਹਦੇ ਹਾਂ, ਸਾਰੇ ਹੀ ਪੜ੍ਹ ਲੈਂਦੇ ਹਾਂ ਸ਼ਬਦ, ਕੀਰਤਨ ਵਿੱਚ ਵੀ ਸਾਰੇ ਜੁੜਦੇ ਹਾਂ, ਸ਼ਬਦ ਗਾਇਨ ਹੁੰਦੇ ਆ। ਮਹਾਰਾਜ ਕਹਿੰਦੇ ਗੁਰਮੁਖ ਪਾਇਆ ਜਾਏ, ਲੇਕਿਨ ਕਹਿੰਦੇ ਸਿਰਫ ਤੇ ਸਿਰਫ ਗੁਰਮੁਖ ਨੂੰ ਹੀ ਇਹ ਮਿਲੇਗਾ ਸ਼ਬਦ। ਇਹ ਸ਼ਬਦ ਮਿਲਣਾ ਭਾਵ ਗੁਰਮੁਖ ਦੇ ਉੱਤੇ ਅਸਰ ਕਰੇਗਾ। ਜਿਵੇਂ ਮਾਇਆ ਦਾ ਅਸਰ ਹੋਇਆ ਹੋਇਆ ਨਾ ਮਨ ਦੇ ਉੱਤੇ, ਐਵੇਂ ਹੀ ਹੁਣ ਮਨ ਦੇ ਉੱਤੇ ਇਸ ਸ਼ਬਦ ਦਾ ਅਸਰ ਪ੍ਰਭਾਵ ਪੈਣਾ ਸ਼ੁਰੂ ਹੋਏਗਾ, ਤਾਂ ਇਹ ਮਾਇਆ ਦਾ ਮਾਰਨ ਹੋਏਗਾ, ਤਾਂ ਉਸ ਦੇ ਵਿੱਚੋਂ ਇਹ ਮਾਇਆ ਦਾ ਜੋ ਪ੍ਰਭਾਵ ਹੈ ਉਹ ਹਟ ਕੇ ਮਾਇਆ ਉਹਦੇ ਅਧੀਨ ਆ ਜਾਏਗੀ। ਮਾਇਆ ਗੁਰਮੁਖਾਂ ਦੀ, ਸੰਤਾਂ ਦੀ ਦਾਸੀ ਹੁੰਦੀ ਹੈ। ਇਹ ਦਾਸੀ ਕਿਉਂ ਹੁੰਦੀ ਹੈ? ਕਿਉਂਕਿ ਉਹਨਾਂ ਮਹਾਂਪੁਰਖਾਂ ਨੂੰ, ਗੁਰਮੁਖਾਂ ਨੂੰ, ਜਗਿਆਸੂਆਂ ਨੂੰ ਤੇ ਕਿਰਪਾ ਹੋ ਜਾਂਦੀ ਹੈ। ਉਹਨਾਂ ਉਸ ਕਿਰਪਾ ਸਦਕਾ ਸ਼ਬਦ ਦਾ ਪ੍ਰਭਾਵ ਉਹਨਾਂ ਦੇ ਮਨ ਦੇ ਉੱਤੇ ਅਸਰ ਕਰਦਾ ਹੈ, ਮਨ ਸ਼ਬਦ ਵਿੱਚ ਰੰਗਿਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇਹ ਮਾਇਆ ਦਾਸੀ ਬਣ ਜਾਂਦੀ ਹੈ, ਹੁਕਮ ਚ ਆ ਜਾਂਦੀ ਹੈ। ਜਿਹੜੀ ਕਿ ਸਿਰ ਦੇ ਉੱਤੇ ਚੜ੍ਹੀ ਫਿਰਦੀ ਸੀ ਉਹ ਪੈਰਾਂ ਥੱਲੇ ਆ ਜਾਂਦੀ ਹੈ। ਪੌੜੀ ਭਾਵ ਮਹਾਰਾਜ ਤਰੱਕੀ ਦੀ ਗੱਲ ਕਰਦੇ ਨੇ। ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ, ਧੁਰੋਂ ਹੁਕਮ ਬੁਝ ਨੀਸਾਨ।
ਮਹਾਰਾਜ ਕਹਿੰਦੇ ਨੇ ਧੁਰ ਤੋਂ ਹੁਕਮ ਦਾ ਇੱਕ ਪਰਵਾਨਾ ਆਇਆ, ਉਹ ਸਤਿਗੁਰ ਦੀ ਵਡਿਆਈ, ਸਤਿਗੁਰ ਦੀ ਉਪਮਾ, ਸਤਿਗੁਰ ਦੇ ਗੁਣਾਂ ਦਾ ਗਾਇਨ ਸੱਚੇ ਪਾਤਸ਼ਾਹ ਸਤਿਗੁਰੂ ਨੇ ਆਪ ਬਖਸ਼ਿਸ਼ ਕਰਕੇ ਦਿੱਤੀ ਹੈ। ਪੁੱਤੀ ਪਾਤੀ ਜਵਾਈ ਸਕੀ ਅੱਗੋਂ ਪਿੱਛੋਂ ਟੋਲ ਡਿਠਾ ਲਾਹਿਓਨ ਸਭਨਾ ਕਾ ਗੁਮਾਨ। ਮਹਾਰਾਜ ਕਹਿੰਦੇ ਨੇ ਪੁੱਤਰਾਂ ਨੇ, ਭਤੀਜਿਆਂ ਨੇ, ਜਵਾਈਆਂ ਨੇ, ਹੋਰ ਸਕੇ ਸਾਕ ਸੰਬੰਧੀਆਂ, ਅੰਗੀ ਸੰਗੀ ਅੰਗ ਅੰਗ ਅੰਗੀ ਸੰਗੀ ਜਿਹੜੇ ਰਹੇ ਨੇ, ਸਾਥੀ ਰਹੇ ਨੇ, ਉਹਨਾਂ ਚੰਗੀ ਤਰ੍ਹਾਂ ਮਹਾਰਾਜ ਕਹਿੰਦੇ ਪਰਖ ਕੇ ਦੇਖ ਲਿਆ, ਉਹਨਾਂ ਚੋਂ ਕੋਈ ਸਹਾਈ ਹੋਣ ਵਾਲਾ ਨਹੀਂ। ਔਰ ਇਹ ਗੁਮਾਨ ਜੋ ਸੀ ਕਿ ਹਾਂ ਮੇਰੇ ਰਿਸ਼ਤੇਦਾਰ, ਮੇਰੇ ਜਵਾਈ ਭਾਈ, ਮੇਰੇ ਪੁੱਤਰ ਭਤੀਜੇ, ਇਹ ਸਾਰਾ ਗੁਮਾਨ ਲਹਿ ਗਿਆ। ਇਹ ਅਹਿਸਾਸ ਹੋ ਗਿਆ ਕਿ ਸਾਹਿਬ ਸੱਚੇ ਪਾਤਸ਼ਾਹ ਬਿਨਾ, ਉਹਨਾਂ ਦੀ ਕਿਰਪਾ ਬਿਨਾ ਕੋਈ ਛੁਟਕਾਰਾ ਨਹੀਂ ਕਰਵਾ ਸਕਦਾ। ਸੋ ਇਹ ਸਾਕ ਸੰਬੰਧੀ ਅੱਗੇ ਨਿਭਣ ਵਾਲੇ ਨਹੀਂ ਨੇ। ਅੰਤਹਿ ਕੋ ਨਾ ਸਹਾਈ, ਇਸ ਚੀਜ਼ ਦਾ ਅਹਿਸਾਸ ਹੋ ਗਿਆ ਵੀ ਅੰਤ ਨੂੰ ਕੇਵਲ ਤੇ ਕੇਵਲ ਪਰਮੇਸ਼ਰ ਅਕਾਲ ਪੁਰਖ ਨੇ ਹੀ ਸਹਾਈ ਹੋਣਾ। ਔਰ ਜਦੋਂ ਇਹ ਅਹਿਸਾਸ ਹੋਇਆ, ਉਹ ਅਭਿਮਾਨ ਜਿਹੜੇ ਰਿਸ਼ਤੇਦਾਰਾਂ ਦਾ ਸੀਗਾ ਉਹ ਵੀ ਖਤਮ ਹੋ ਗਿਆ, ਉਹ ਵੀ ਗਲੋਂ ਲਹਿ ਗਿਆ। ਜਿੱਥੇ ਕੋ ਵੇਖੈ ਤਿੱਥੇ ਮੇਰਾ ਸਤਿਗੁਰੂ, ਹਰ ਬਖਸ਼ਿਓਸ ਸਭ ਜਹਾਨ। ਮਹਾਰਾਜ ਕਹਿੰਦੇ ਹੁਣ ਜਿੱਥੇ ਵੀ ਮੈਨੂੰ ਨਜ਼ਰ ਆਉਂਦਾ ਨਾ, ਜੋ ਵੀ ਨਜ਼ਰ ਆਉਂਦਾ ਉਹ ਹੁਣ ਪਰਮੇਸ਼ਰ ਅਕਾਲ ਪੁਰਖ ਹੀ ਨਜ਼ਰ ਆਉਂਦਾ ਹੈ ਔਰ ਸਾਰੀ ਦੀ ਸਾਰੀ ਉਸ ਦੀ ਬਖਸ਼ਿਸ਼ ਹੀ ਨਜ਼ਰ ਆਉਂਦੀ ਹੈ। ਇੱਕ ਤਰ੍ਹਾਂ ਵਿਸਮਾਦ ਦੀ ਅਵਸਥਾ ਬਣਦੀ ਹੈ। ਅਸੀਂ ਇਸ ਵਕਤ ਸਾਡੀ ਦ੍ਰਿਸ਼ਟੀ ਵਿੱਚ ਕੀ ਹੈ, ਇਹ ਮਾੜਾ ਹੈ, ਇਹ ਚੰਗਾ ਹੈ, ਇਸ ਦੇ ਨਾਲ ਸਾਨੂੰ ਨਿਰਬਾਹ ਕਰਨਾ ਚਾਹੀਦਾ, ਉਸ ਦੇ ਨਾਲ ਨਹੀਂ। ਦਵੈਸ਼ ਦੇ ਵਿੱਚ ਆ ਆਪਾਂ। ਦੂਜਾ ਜਿਵੇਂ ਆਪਾਂ ਆਨੰਦ ਸਾਹਿਬ ਚ ਨਿੱਤ ਪੜ੍ਹਦੇ ਹਾਂ, ਇਹ ਵਿਸ ਸੰਸਾਰ ਤੁਮ ਜੋ ਦੇਖਦੇ, ਇਹ ਜਿਹੜਾ ਸੰਸਾਰ ਆਪਾਂ ਜ਼ਹਿਰ ਕਰਕੇ ਜਾਣਦੇ ਆ ਨਾ ਕਿ ਸਾਡੇ ਦੁਸ਼ਮਣ ਹੈ, ਸਾਡੇ ਨਾਲ ਆਹ ਕਰ ਲੂ, ਉਹ ਕਰ ਲੂ। ਮਹਾਰਾਜ ਕਹਿੰਦੇ ਜਦੋਂ ਇਹ ਦ੍ਰਿਸ਼ਟੀ ਬਦਲਦੀ ਹੈ, ਜਦੋਂ ਉਸ ਦੀ ਕਿਰਪਾ ਅਕਾਲ ਪੁਰਖ ਦੀ ਵਰਤਦੀ ਹੈ, ਫੇਰ ਕੀ ਹੁੰਦਾ ਹੈ? ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਮਹਾਰਾਜ ਕਹਿੰਦੇ ਨੇ ਫੇਰ ਇਹ ਪਰਮੇਸ਼ਰ ਦਾ ਰੂਪ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ ਔਰ ਸਾਰਿਆਂ ਤੇ ਹੀ ਫਿਰ ਦਇਆ ਦੀ ਸਾਡੀ ਦ੍ਰਿਸ਼ਟੀ ਬਣਨੀ ਸ਼ੁਰੂ ਹੋ ਜਾਂਦੀ ਹੈ। ਜੋ ਨਾਮ ਨਹੀਂ ਲੈਂਦਾ, ਜੋ ਵਿਕਾਰੀ ਹੈ, ਉਸ ਤੇ ਦਇਆ ਆਉਂਦੀ ਹੈ। ਉਸ ਲਈ ਵੀ ਅਰਦਾਸ ਮਨੋਂ ਨਿਕਲਦੀ ਹੈ ਕਿ ਪਾਤਸ਼ਾਹ ਇਸ ਤੇ ਵੀ ਕਿਰਪਾ ਕਰ, ਇਸ ਨੂੰ ਵੀ ਆਪਣੀ ਮਿਹਰ ਦੀ ਨਜ਼ਰ ਦੇ ਥੱਲੇ ਲੈ ਕੇ ਆ, ਇਹ ਆਪਣਾ ਜੀਵਨ ਵਿਅਰਥ ਗਵਾ ਰਿਹਾ ਹੈ।
ਔਰ ਜੋ ਗੁਰੂ ਅੱਗੇ ਲੱਗਿਆ ਉਸ ਦੀ ਧੰਨਤਾ ਨਿਕਲਦੀ ਹੈ। ਧੰਨ ਧੰਨ ਸੋ ਗੁਰਸਿੱਖ ਕਹੀਏ, ਉਸ ਨੂੰ ਧੰਨ ਕਹਿਣ ਨੂੰ ਮਨ ਕਰਦਾ ਹੈ, ਉਸ ਦੀ ਉਪਮਾ ਕਰਨ ਨੂੰ ਮਨ ਕਰਦਾ ਹੈ, ਉਸ ਦੀ ਔਰੇ ਹੇਠ ਜਾਣ ਨੂੰ ਮਨ ਕਰਦਾ, ਉਸ ਤੋਂ ਪ੍ਰਭਾਵਿਤ ਹੋਣ ਦਾ ਮਨ ਕਰਦਾ, ਉਸ ਦੀ ਸੰਗਤ ਕਰਨ ਦਾ ਮਨ ਕਰਦਾ। ਸੋ ਜਿਹੜਾ ਅੱਗੇ ਸਾਨੂੰ ਜ਼ਹਿਰ ਸੰਸਾਰ ਨਜ਼ਰ ਆਉਂਦਾ ਸੀ, ਉਹ ਹੁਣ ਕੀ ਹੋਇਆ? ਜਿੱਥੇ ਕੋ ਵੇਖੈ ਤਿੱਥੇ ਮੇਰਾ ਸਤਿਗੁਰੂ, ਹਰ ਬਖਸ਼ਿਓ ਸਭ ਜਹਾਨ। ਉਸ ਨੇ ਹੀ ਸਾਰੇ ਜਹਾਨ ਦੇ ਉੱਤੇ ਬਖਸ਼ਿਸ਼ ਕਿਰਪਾ ਕੀਤੀ ਹੋਈ ਹੈ। ਉਸ ਦਾ ਇਹ ਸਾਰਾ ਪਸਾਰਾ ਹੈ, ਉਹ ਹੀ ਉਹ ਹੈ, ਹੋਰ ਕੁਝ ਹੈ ਨਹੀਂ। ਜੇ ਸਤਿਗੁਰ ਨੂੰ ਮਿਲ ਮੰਨੈ ਸੋ ਹਲਤ ਪਲਤ ਸਿਝੈ, ਜੇ ਵੇਮੁਖ ਹੋਵੇ ਸੇ ਫਿਰੇ ਭ੍ਰਿਸ਼ਟ ਥਾਨ। ਮਹਾਰਾਜ ਕਹਿੰਦੇ ਨੇ ਇਸੇ ਤਰੀਕਿਆਂ ਦੇ ਨਾਲ ਜੋ ਸਤਿਗੁਰ ਨੂੰ ਮੰਨਦਾ ਹੈ, ਜੋ ਪਰਮੇਸ਼ਰ ਅਕਾਲ ਪੁਰਖ ਦੀ ਗੱਲ ਨੂੰ ਮੰਨਦਾ ਹੈ, ਜੋ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਨੂੰ ਮੰਨਦਾ ਹੈ, ਉਸ ਦੇ ਸ਼ਬਦ ਵਿੱਚੋਂ ਉਸ ਦੀ ਸ਼ਬਦ ਦੀ ਰਹਿਨੁਮਾਈ ਮੰਨਦਾ ਹੈ, ਉਸ ਦੀ ਸ਼ਬਦ ਦੀ ਰਹਿਨੁਮਾਈ ਹਰ ਸਾਰੀ ਦਿਹਾੜੀ ਆਪਣੇ ਅੱਗੇ ਲੈ ਕੇ ਆਉਂਦਾ ਹੈ, ਤਾਂ ਉਸ ਦਾ ਇਹ ਜਹਾਨ ਤੇ ਪਰਲੋਕ ਦੋਨੋਂ ਹੀ ਸੁਹੇਲੇ ਹੋ ਜਾਂਦੇ ਨੇ। ਲੇਕਿਨ ਜੋ ਇਸ ਤੋਂ ਬੇਮੁਖ ਹੁੰਦਾ ਹੈ, ਜੋ ਆਪਣੇ ਮਨ ਦੇ ਮੁਤਾਬਿਕ ਚੱਲਦਾ ਹੈ, ਗੁਰਮਤ ਮੁਤਾਬਿਕ ਨਹੀਂ ਚੱਲਦਾ, ਜੋ ਇਸ ਤੋਂ ਮੋੜਾ ਕੱਟਦਾ ਹੈ, ਦੂਜੇ ਭਾਅ ਦੇ ਵਿੱਚ ਖੱਚਤ ਹੁੰਦਾ ਹੈ, ਉਸ ਦਾ ਇਹ ਇਸ ਜਹਾਨ ਤੇ ਆਇਆ ਭ੍ਰਿਸ਼ਟਿਆ ਗਿਆ, ਉਸ ਦਾ ਇਹ ਜਨਮ ਅਕਿਅਥ ਗਿਆ, ਵਿਅਰਥ ਗਿਆ। ਮਹਾਰਾਜ ਕਹਿੰਦੇ ਨੇ, ਮਹਾਰਾਜ ਦਾ ਇਹ ਹੁਕਮ, ਜਨ ਨਾਨਕ ਕੈ ਵੱਲ ਹੋਆ ਮੇਰਾ ਸੁਆਮੀ, ਹਰ ਸੱਜਣ ਪੁਰਖ ਸੁਜਾਨ। ਮਹਾਰਾਜ ਕਹਿੰਦੇ ਜਿਹਦੇ ਵੱਲੋਂ ਪਰਮੇਸ਼ਰ ਅਕਾਲ ਪੁਰਖ ਹੋ ਜਾਵੇ, ਭਾਵ ਜਿਸ ਤੇ ਉਹਦੀ ਨਜ਼ਰ ਸਵੱਲੀ ਹੋ ਜਾਏ, ਕਿਰਪਾ ਉਸ ਦੀ ਉਹਦੇ ਝੋਲੀ ਪੈ ਜਾਵੇ, ਉਸ ਤੇ ਇਹ ਕਿਰਪਾ ਹੋ ਜਾਵੇ ਕਿ ਉਹ ਆਪਣਾ ਆਪਣਾ ਉਂਜਲਾ ਸਿੱਧਾ ਕਰ ਲੇ, ਭਾਵ ਆਪਣੀ ਪਾਤਰਤਾ ਬਣਵਾ ਬਣਾ ਲਵੇ ਪਰਮੇਸ਼ਰ ਅੱਗੇ, ਉਸ ਦੇ ਉੱਤੇ ਮਹਾਰਾਜ ਕਹਿੰਦੇ ਕੀ ਕਿਰਪਾ ਹੁੰਦੀ ਹੈ? ਹਰ ਸੱਜਣ ਪੁਰਖ ਸੁਜਾਨ। ਪਹਿਲਾਂ ਤਾਂ ਉਹ ਸੱਜਣ ਹੁੰਦਾ ਹੈ। ਆਪਾਂ ਕਹਿੰਦੇ ਹਾਂ ਨਾ ਵੀ ਫਲਾਣਾ ਸੱਜਣ ਹੈ, ਭਲਾ ਪੁਰਖ ਹੈ, ਸਭ ਦੇ ਦਾ ਕੰਮ ਕਰਨ ਵਾਲਾ ਹੈ, ਸਭ ਦੇ ਦੁੱਖ ਦਰਦ ਸੁਣਨ ਮੰਨਣ ਵਾਲਾ ਹੈ। ਇੱਕ ਤਾਂ ਉਸ ਨੂੰ ਸੱਜਣਤਾ ਹੀ ਮਿਲਦੀ ਹੈ, ਦੂਜਾ ਉਹ ਪੁਰਖ ਨਾ ਜੀ ਸੁਜਾਨ ਹੋ ਜਾਂਦਾ ਹੈ, ਸਿਆਣਾ ਹੋ ਜਾਂਦਾ ਹੈ, ਉਹ ਅਕਲਮੰਦ ਦਾਨਿਸ਼ਮੰਦ ਹੋ ਜਾਂਦਾ ਹੈ। ਇੱਥੇ ਆਪਾਂ ਇੱਕ ਵਾਰੀ ਫੇਰ ਸੁਖਮਨੀ ਸਾਹਿਬ ਦੀ ਤੁਕ ਦੁਹਰਾ ਲਈਏ। ਇਸ ਦੀ ਬੜੀ ਵਧੀਆ ਵਿਆਖਿਆ ਕਰਦੀ ਹੈ ਪਾਤਸ਼ਾਹ ਦੀ ਉਹ ਤੁਕ।
ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਨੌਲੇਜ, ਵਿਜ਼ਡਮ ਐਂਡ ਕੰਸੰਟ੍ਰੇਸ਼ਨ ਉਸ ਪੁਰਖ ਦੇ ਪੱਲੇ ਪੈ ਜਾਂਦੀ ਹੈ ਜਿਹੜਾ ਪ੍ਰਭੂ ਵਾਲੇ ਪਾਸੇ ਨੂੰ ਤੁਰਦਾ ਹੈ, ਪ੍ਰਭੂ ਦੀ ਰਹਿਨੁਮਾਈ ਮੰਗਦਾ ਹੈ, ਔਰ ਉਸ ਨੂੰ ਇਸੇ ਕਾਰਨ ਸੁਜਾਨ ਕਿਹਾ ਗਿਆ। ਉਹ ਸਿਆਣਾ ਮੰਨਿਆ ਜਾਂਦਾ ਹੈ, ਉਸ ਕੋਲ ਹਰ ਚੀਜ਼ ਦਾ ਹੱਲ ਹੈ, ਕਿਉਂਕਿ ਉਸ ਨੂੰ ਪਾਤਸ਼ਾਹ ਨੇ ਗਿਆਨ, ਧਿਆਨ ਤੇ ਅਕਲ ਦੇ ਦਿੱਤੀ। ਪਾਉਂਦੀ ਭਿੱਤ ਦੇਖ ਕੇ ਸਭ ਆਏ ਪਏ, ਸਤਿਗੁਰ ਕੀ ਪੈਰੀ ਲਾਹਿਉਨ ਸਭਨਾ ਕੀਓ ਮਨਹੁ ਗੁਮਾਨ। ਮਹਾਰਾਜ ਕਹਿੰਦੇ ਨੇ ਕਿ ਭਾਈ ਆਤਮਿਕ ਖੁਰਾਕ ਮਿਲਦੀ ਦੇਖ ਕੇ, ਇਸ ਮਨ ਨੂੰ ਮੋੜਾ ਦੇਣ ਵਾਲੀ ਰਾਹ ਮਿਲਦੀ ਵੇਖ ਕੇ, ਕਿਸੇ ਪਾਸੇ ਉਮੀਦ ਦੀ ਕਿਰਨ ਨਜ਼ਰ ਆਉਣ ਕਾਰਨ ਉਹ ਖੁਰਾਕ ਲੈਣ ਵਾਸਤੇ ਸਾਰੇ ਲੋਕ ਗੁਰੂ ਦੀ ਚਰਨੀ ਆ ਲੱਗੇ। ਲੇਕਿਨ ਲੱਗੇ ਕੌਣ? ਜਿਨ੍ਹਾਂ ਤੇ ਕਿਰਪਾ ਹੋਈ, ਜਿਨ੍ਹਾਂ ਤੇ ਗੁਰੂ ਦੀ ਦ੍ਰਿਸ਼ਟੀ ਬਣੀ। ਗੁਰੂ ਨੇ ਜੋ ਉਹਨਾਂ ਦੇ ਚਰਨੀ ਆ ਗਿਆ, ਪਾਤਸ਼ਾਹ ਨੇ ਕੀ ਕੀਤਾ? ਉਹਨਾਂ ਦਾ ਅਹੰਕਾਰ ਮੁਕਾ ਕੇ ਉਹਨਾਂ ਨੂੰ ਉਹਨਾਂ ਦੇ ਮਨ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਨੇ ਨਾਮ ਦਾ ਪ੍ਰਕਾਸ਼ ਕਰ ਦਿੱਤਾ। ਗੁਰੂ ਨੇ ਸਭਨਾਂ ਦੇ ਮਨ ਦੇ ਉੱਤੋਂ ਮੈਲ ਲਾਹ ਕੇ ਚਾਨਣ ਬਖਸ਼ ਦਿੱਤਾ, ਉਹਨਾਂ ਨੂੰ ਸੋਹਣਾਪਨ ਬਖਸ਼ ਦਿੱਤਾ, ਉਹਨਾਂ ਨੂੰ ਸੁਜਾਨ ਬਣਾ ਦਿੱਤਾ, ਉਹਨਾਂ ਨੂੰ ਅਕਲਮੰਦ ਬਣਾ ਦਿੱਤਾ। ਔਰ ਉਹਨਾਂ ਦੀ ਪਰਸਨੈਲਿਟੀ, ਜਿਵੇਂ ਆਪਾਂ ਪਿੱਛੇ ਪਾਤਸ਼ਾਹ ਦੀ ਤੁਕ ਵਿਚਾਰੀ ਹੈ ਕਿ ਉਹਨਾਂ ਦਾ ਤਨ ਸੋਹਣਾ, ਮਨ ਸੋਹਣਾ, ਸੁੰਦਰ ਹੋ ਗਿਆ ਔਰ ਉਹ ਸਭਨਾਂ ਨੂੰ ਭਾਉਣ ਲੱਗੇ ਨੇ। ਇਹ ਸਾਹਿਬ ਸੱਚੇ ਪਾਤਸ਼ਾਹ ਦਾ ਅੱਜ ਦਾ ਫਰਮਾਨ, ਅੱਜ ਦਾ ਹੁਕਮ ਮੁੱਖਵਾਕ। ਆਪਾਂ ਅਰਦਾਸ ਕਰੀਏ ਕਿ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਵੀ ਅਜਿਹੀ ਕਿਰਪਾ ਬਣਾ ਦੇਣ ਤਾਂ ਜੋ ਸਾਡਾ ਇੱਥੇ ਆਇਆਂ ਦਾ ਜਨਮ ਸਫਲਾ ਹੋਵੇ, ਸਾਡਾ ਜੋ ਸਫ਼ਰ ਹੈ ਉਹ ਸਾਨੂੰ ਸਾਨੂੰ ਗਿਆਤ ਮਿਲੇ ਉਸ ਦਾ, ਔਰ ਅਸੀਂ ਸਿੱਧੇ ਰਾਹ ਤੇ ਚੱਲ ਸਕੀਏ, ਦੂਜੇ ਭਾਅ ਤੋਂ ਆਪਣਾ ਮੋੜਾ ਮਨ ਮੋੜ ਲਵੇ ਜੀ। ਆਪ ਜੀ ਦੇ ਵਿੱਚ ਸਾਹਿਬਾਂ ਦੇ ਬਚਨ ਸਾਂਝਿਆਂ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰ ਦੇਣਾ। ਪਾਤਸ਼ਾਹ ਕੋਲੋਂ ਅਰਦਾਸ ਕਰਕੇ ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਵਿਚਾਰਨ ਦਾ ਬਲ, ਉਦਮ, ਸਮਰੱਥਾ ਬਖਸ਼ਾਉਣੀ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।